Punjabi news one YouTube channel ਤੇ ਆਪ ਦਾ ਸਵਾਗਤ ਹੈ। ਲਾਲੂ ਪ੍ਰਸਾਦ ਯਾਦਵ ਨੇ ਆਪਣੇ ਬੇਟੇ ਤੇਜ ਪ੍ਰਤਾਪ ਯਾਦਵ ਨੂੰ 6 ਸਾਲਾਂ ਲਈ ਪਾਰਟੀ ਵਿੱਚੋਂ ਕੱਢ ਦਿੱਤਾ ਹੈ। ਕੱਲ੍ਹ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਅਨੁਸ਼ਕਾ ਯਾਦਵ ਨਾਲ ਇੱਕ ਫੋਟੋ ਪਾਈ ਸੀ ਤੇ ਉਹਨਾਂ ਦੇ ਲੰਬੇ ਸਮੇਂ ਤੱਕ ਇਸ ਔਰਤ ਨਾਲ ਰਿਲੇਸ਼ਨ ਹਨ। ਤੇਜਸਵੀ ਯਾਦਵ ਨੇ ਕਿਹਾ ਹੈ ਕਿ ਪਰਸਨਲ ਲਾਈਫ ਅਤੇ ਪੋਲੀਟੀਕਲ ਲਾਈਫ ਵਿੱਚ ਉਹਨਾਂ ਨੂੰ ਅੰਤਰ ਪਤਾ ਹੋਣਾ ਚਾਹੀਦਾ ਹੈ। ਪਾਕਿਸਤਾਨ ਆਪਣੇ ਨਿਊਕਲੀਅਰ ਹਥਿਆਰਾਂ ਦਾ ਨਵੀਨੀਕਰਨ ਕਰ ਰਿਹਾ ਹੈ। ਇਸ ਸੰਬੰਧੀ USA ਨੇ ਇੱਕ ਰਿਪੋਰਟ ਜਾਰੀ ਕੀਤੀ ਹੈ। ਟਰੰਪ ਨੇ ਹਾਰਵਰਡ ਯੂਨੀਵਰਸਿਟੀ ਦੇ ਵਿਦੇਸ਼ੀ ਵਿਦਿਆਰਥੀਆਂ ਦੀ ਐਨਰੋਲਮੈਂਟ ਤੇ ਰੋਕ ਲਗਾ ਦਿੱਤੀ ਹੈ। ਉਹਨਾਂ ਨੇ ਵਿਦੇਸ਼ੀ ਵਿਦਿਆਰਥੀਆਂ ਦਾ ਪੂਰਾ ਵੇਰਵਾ ਮੰਗਿਆ ਹੈ। ਉਹਨਾਂ ਨੇ ਕਿਹਾ, ਜੇਕਰ ਅਜਿਹਾ ਨਹੀਂ ਕੀਤਾ ਤਾਂ ਫੈਡਰਲ ਗਵਰਨਮੈਂਟ ਫੰਡਿੰਗ ਤੇ ਰੋਕ ਲਗਾ ਦੇਵੇਗੀ। ਇਸ ਯੂਨੀਵਰਸਿਟੀ ਵਿੱਚ 31% ਵਿਦਿਆਰਥੀ ਵਿਦੇਸ਼ੀ ਪੜ੍ਹਦੇ ਹਨ। ਗੁਜਰਾਤ ਟਾਈਟਨ ਅਤੇ ਚੇਨਈ ਸੁਪਰ ਕਿੰਗ ਦੇ ਵਿਚਕਾਰ IPL ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕੁਸ਼ ਮਿਆਨੀ ਫਾਰਮੂਲਾ 2 ਦੇ ਸਪੋਰਟ ਸਪ੍ਰਿੰਟ ਰੇਸ ਦੇ ਜਿੱਤ ਲਈ ਹੈ ਤੇ ਉਹ ਮੋਨਾਕੋ ਵਿੱਚ ਇਹ ਰੇਸ ਹੋਈ ਸੀ। ਉਹ ਪਹਿਲੇ ਭਾਰਤੀ ਬਣ ਗਏ ਹਨ। ਨੀਤੀ ਆਯੋਗ ਦੇ CEO BVR Subramanian ਨੇ ਕਿਹਾ ਕਿ ਭਾਰਤ 4 ਟ੍ਰਿਲੀਅਨ ਡਾਲਰ ਵਾਲੀ ਚੌਥੀ ਸ਼ਕਤੀ ਬਣ ਗਈ ਹੈ। ਇਸ ਤੋਂ ਪਹਿਲਾਂ USA, China ਤੇ ਜਰਮਨ ਹੀ ਹਨ। ਹਰਿਆਣਾ ਵਿੱਚ ਰੋਡਵੇਜ਼ ਦੀ ਬੱਸ ਚਿੱਕੜ ਵਿੱਚ ਫਸਣ ਨਾਲ ਪਲਟ ਗਈ ਤੇ 22 ਸਵਾਰੀਆਂ ਫੱਟੜ ਹੋ ਗਈਆਂ। ਪਾਕਿਸਤਾਨ ਦੇ ਆਰਮੀ ਚੀਫ ਅਸੀਮ ਮੁਨੀਰ ਨੇ ਫੀਲਡ ਮਾਰਸ਼ਲ ਬਣਨ ਤੇ ਪ੍ਰਾਈਮ ਮਿਨਿਸਟਰ ਅਤੇ ਪ੍ਰੈਜ਼ੀਡੈਂਟ ਨੂੰ ਡਿਨਰ ਪਾਰਟੀ ਕੀਤੀ। ਗੂਗਲ ਦੇ CEO Davis ਹਸਾਬਿਸ ਨੇ ਕਿਹਾ ਹੈ ਕਿ ਆਉਣ ਵਾਲੇ 5-10 ਸਾਲਾਂ ਵਿੱਚ AI ਬਹੁਤ ਸਾਰੀਆਂ ਨੌਕਰੀਆਂ ਨੂੰ ਤਬਾਹ ਕਰ ਦੇਗਾ ਜਾਂ ਪ੍ਰਭਾਵਿਤ ਕਰੇਗਾ। ਸ਼ੇਖ ਹਸੀਨਾ ਨੇ ਕਿਹਾ ਹੈ ਕਿ ਬੰਗਲਾਦੇਸ਼ ਵਿੱਚ ਜੋ ਸਰਕਾਰ ਚੱਲ ਰਹੀ ਹੈ, ਉਹ ਅੱਤਵਾਦੀਆਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਅਵਾਮੀ ਲੀਗ ਉੱਤੇ ਲਗਾਈ ਗਈ ਰੋਕ ਅਸੰਵਿਧਾਨਕ ਅਤੇ ਗੈਰ ਕਾਨੂੰਨੀ ਹੈ। ਅੰਤਰਿਮ ਸਰਕਾਰ ਮੁਹੰਮਦ ਯੂਨਸ ਨੇ ਬੰਗਲਾਦੇਸ਼ ਅਮਰੀਕਾ ਨੂੰ ਵੇਚ ਦਿੱਤਾ ਹੈ। ਬੰਗਲਾਦੇਸ਼ ਸਰਕਾਰ ਨੇ ਭਾਰਤ ਦੇ 180 ਕਰੋੜ ਰੁਪਏ ਦੇ ਡਿਫੈਂਸ ਡੀਲ ਨੂੰ ਖਤਮ ਕਰ ਦਿੱਤਾ ਹੈ। ਹਰਿਆਣਾ ਵਿੱਚ 72 ਘੰਟਿਆਂ ਦੇ ਅੰਦਰ ਕਰੋਨਾ ਦੇ 9 ਕੇਸ ਸਾਹਮਣੇ ਆਏ ਹਨ। ਭਾਜਪਾ ਦੇ ਸੰਸਦ ਮੈਂਬਰ ਰਵੀ ਸ਼ੰਕਰ ਨੇ ਕਿਹਾ ਹੈ ਕਿ ਭਾਰਤ ਸ਼ਾਂਤੀ ਚਾਹੁੰਦਾ ਹੈ, ਪਰੰਤੂ ਜੇਕਰ ਕੋਈ ਸਾਡੀਆਂ ਮਾਵਾਂ ਭੈਣਾਂ ਦੇ ਸਿੰਦੂਰ ਉਜਾੜੇਗਾ ਤੇ ਉਹਨਾਂ ਦੇ ਖਿਲਾਫ ਆਪਰੇਸ਼ਨ ਸਿੰਦੂਰ ਵਰਗੇ ਹੀ ਕਾਰਵਾਈ ਕੀਤੀ ਜਾਵੇਗੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ NDA ਦੇ CM ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਇਸ ਮੁਲਾਕਾਤ ਵਿੱਚ ਆਪਰੇਸ਼ਨ ਸਿੰਦੂਰ ਅਤੇ ਜਾਤੀਗਤ ਜਨਗਣਨਾ ਦਾ ਪ੍ਰਸਤਾਵ ਪਾਸ ਕੀਤਾ ਹੈ। ਦਿੱਲੀ ਵਿੱਚ 3 ਇੰਚ ਮੀਂਹ ਪਿਆ ਤੇ 182 ਕਿਲੋਮੀਟਰ ਦੇ ਨਾਲ ਹਵਾਵਾਂ ਚੱਲੀਆਂ ਤੇ 49 ਫਲਾਈਟਸ ਨੂੰ ਦੂਸਰੇ ਏਅਰਪੋਰਟ ਤੇ ਡਾਈਵਰਟ ਕਰ ਦਿੱਤਾ ਗਿਆ। ਕੇਰਲਾ ਤੱਟ ਦੇ ਨਜ਼ਦੀਕ ਲਾਈਬੇਰੀਆ ਦਾ ਕਾਰਗੋ ਸ਼ਿਪ ਡੁੱਬ ਗਿਆ, ਪਰੰਤੂ ਇਸ ਵਿੱਚੋਂ 24 ਕਰਿਊ ਮੈਂਬਰਾਂ ਨੂੰ ਨੇਵੀ ਸੈਨਾ ਵੱਲੋਂ ਬਚਾ ਲਿਆ ਗਿਆ। ਰੂਸ ਦੀ ਆਰਮੀ ਨੇ ਦੱਸਿਆ ਕਿ ਯੂਕਰੇਨ ਦੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਉਹ ਕੁਰਸਕ ਦੇ ਦੌਰੇ ਤੇ ਸਨ ਤਾਂ ਉਹਨਾਂ ਦੇ ਹੈਲੀਕਾਪਟਰ ਤੇ 46 ਡਰੋਨਾਂ ਨਾਲ ਹਮਲਾ ਕੀਤਾ ਗਿਆ ਸੀ। Punjabi news.